ਬਾਬਿਓ ਡੈਕ ਚੱਲਣ ਲੱਗਿਆ, ਗੁਰਨੂਰ ਵੀ ਨਾਲ ਆ ਗਿਆ ਹੋਏ ਤੂੰ ਵੀ। ਆਹ ਦੇਖ ਲਓ, ਡੈਕ ਲਾਤਾ ਬਾਬੇ, ਫਿੱਟ ਕਰਤਾ।
ਸਹੀ ਹੈ ਇੱਥੇ ਫਿਟਿੰਗ ਦੱਸੋ ਕਿਵੇਂ ਲੱਗੀ?
ਫਿਟਿੰਗ ਕਿਵੇਂ ਲੱਗਦੀ ਇੱਥੇ? ਡੈਕ ਨਹੀਂ, ਉਹ ਡੈਕ ਹੀ ਲਾਉਣਾ ਭੁੱਲ ਗਏ ਓਏ। ਡੈਕ ਇੱਥੇ ਲਾਉਣਾ ਯਾਰ, ਸਹੀ ਆ ਮੇਰੇ ਹਿਸਾਬ ਨਾਲ ਤਾਂ। ਦਿਖਾਉਣੇ ਆ ਤੁਹਾਨੂੰ ਕਿਵੇਂ ਲਾਉਣੇ ਡੈਕ, ਆ ਜਾਓ ਫਿਰ। ਪਾਰਕਿੰਗ ਚ ਲਾਈ ਜਾਂਦੇ ਆ, ਸਹੀ ਡੈਕ ਕਰ ਦੇਣਾ ਫਿੱਟ। ਸਹੀ ਹੈ ਕਿ ਦੱਸ ਦੀ। ਦਰਵਾਜ਼ਾ ਖੋਲਾਂਗੇ, ਦਰਵਾਜ਼ੇ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਚੀਜ਼ਾਂ। ਲੈ ਗੁਰਨੂਰ ਤਾਂ ਕਹਿੰਦਾ ਮੇਰੀ ਵੀਡੀਓ ਬਣਾ ਦੋ ਬਈ। ਲੈ ਬੋਲ, ਕੀ ਬੋਲੇਗਾ ਦੱਸ ਫਿਰ।
ਅੱਜ ਆਪਾਂ ਡੈਕ ਲਾਉਣ ਲੱਗੇ।
ਕਿਹੜਾ ਡੈਕ ਹੈ ਇਹ? ਕਿੰਨੇ ਇੰਚੀ ਡੈਕ ਹੈ ਦੱਸ ਫਿਰ ਦਰਸ਼ਕਾਂ ਨੂੰ ਆਪਣੇ ਨੂੰ।
ਇਹ 85।
85 ਡੈਕ ਹੈ ਬਈ, ਕੋਈ ਨਵਾਂ ਡੈਕ ਹੀ ਆਇਆ।
ਮਾਮਾ ਡੈਕ ਇਹ ਹੈਗਾ, ਅੱਜ ਇਹਨੂੰ ਲਾਉਣ ਲੱਗੇ ਬਈ।
ਅੱਛਾ ਬਈ,
ਅੱਜ ਫਿਰ ਕੱਲ ਇਹਨੂੰ ਚਲਾਵਾਂਗੇ,
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਪਰਸੋਂ
ਪਰਸੋਂ ਜਦੋਂ ਖੇਤ ਜਾਵਾਂਗੇ ਉਦੋਂ ਵੀ ਚਲਾਵਾਂਗੇ।
ਖੇਤ ਜਾਵਾਂ। ਠੀਕ ਹੈ ਜੀ। ਕਰਤੀ ਚਾਲੂ, ਬਸ ਕਰਦੇ ਸ਼ੁਰੂ। ਅੱਗੋਂ ਪਿੱਛੇ ਸਾਰੇ ਬਣਾ ਲਈ, ਰੁਕਣਾ ਨਾ ਪਾਓ ਫਿਰ। ਇੱਥੇ ਥੱਲੇ ਹੋਰ ਮਾਰ ਲਾ ਮਾੜਾ ਜਿਹਾ।
ਮੈਂ ਆਂਦਾ ਸੀ ਚੈਨਲ ਨੂੰ ਚੈੱਕ ਕਰਨਾ ਕਿ ਸਹੀ ਹੈ?
ਹਾਂ, ਸਹੀ ਹੈ ਬਸ।
ਇੱਥੇ ਤਾਂ ਲੰਮੀ ਲੜ।
ਮੈਂ ਕਿਹਾ ਇੱਧਰ ਨਾ ਖਿੱਚੀ ਕਰਾਂ, ਲਾ ਕੇ ਖਿੱਚਾਂਗੇ। ਖੜ ਜੀ, ਖੜ ਜੀ, ਖੜ ਜੀ ਕਰਾਂ, ਖੜ ਜੀ, ਖੜ ਜੀ ਕਰਾਂ।
ਇੱਕ ਮਿੰਟ
ਹਾਂ, ਹੈ ਨਹੀਂ ਕਿ ਸਹੀ ਆ।
ਹੈਗਾ ਯਾਰ, ਐਂ ਕਰ, ਉਹ ਇੱਕ ਮਿੰਟ ਰੁਕ, ਮੈਂ ਤੈਨੂੰ ਆਨਾ, ਉਹ ਤਾਂ ਮੰਨ ਮੇਰੀ, ਬਾਂਕ ਚੱਕ ਲਿਆ।
ਖੜ ਜਾ। ਇੱਕ ਮਿੰਟ ਰੁਕ ਤੂੰ। ਹਾਂ, ਆ ਨਾੜੀ ਢਿੱਲੇ ਕਰ ਦੇਣਾ ਮੈਂ ਮਾੜੇ ਮਾੜੇ।
ਉਹ ਬਾਂਕ ਚੱਕ ਲਿਆ, ਮੈਂ ਇਹਨੂੰ ਚਪੇ ਦੂੰ ਨਾਲ ਬਾਂਕ ਦੇ।
ਬਾਂਹ ਕਿੱਥੇ ਹੈ?
ਆ ਇੱਥੇ ਹੁਣ।
ਗਿੱਲ ਫਾਰਮ ਬੰਦੇ ਉਹ ਟਰੈਕਟਰ ਨੂੰ ਤਾਂ ਵਿੱਚ ਲਿਆਏ। ਰੋਕ ਲਾ ਕੇ ਮਾੜਿਆ ਰੋਕ।
ਹਾਂ,
ਨਾਲ ਇਹਦਾ ਵੀ YouTube channel ਆਪਕਾ ਹੈ।
ਹੈਗਾ ਨਾ
ਬਣਾ ਦੇ।
ਉਹ ਮਾਰੀ ਜਾਂਦਾ ਕੱਪ ਹੈਗਾ ਹੈਗਾ ਜੀ। ਉਹ ਜਾਲੀ ਜੂਲੀ ਕਰਾਂਗੇ ਨਾ, ਹੋਰ ਤਾਂ ਪਤਾ ਨਹੀਂ ਮਾਨੇ ਐਵੇਂ ਕੁਛ ਨਾ ਪੈ ਕਿਉਂ ਰੰਗ ਡਾਊਨ ਹੋਏਗਾ।
ਟੁੱਟੀ ਆ ਪੂਰੀ। ਆ ਤਾਂ ਥੱਲੇ ਮਾਰ ਦੇ।
ਹਾਂ, ਗੱਲ ਇਹ ਹੈ, ਅੱਜ ਸੱਟਣਾ ਨਾ ਗਿੱਲਾ ਲੀੜਾ ਕੋਈ।
ਬੋਲ ਤਾਂ ਦੇ ਦੋ ਬਚਨ ਮਿੱਤਰੀਆ, ਦੋ ਗੱਲਾਂ ਤਾਂ ਬੋਲ ਦੇ।
ਬਸ ਕਿਰਾ।
ਅੱਜ ਆਪਾਂ ਕਰਿਆ ਮੈਂ ਕਿ ਬਾਅਦ ਚਲਾ ਦਾਂਗੇ ਉਹ ਤਾਂ। ਬੰਦ ਆਵਾਜ਼, ਇੱਧਰਲੀ ਆਵਾਜ਼ ਬੰਦ ਕਰਕੇ।
ਐ ਕਿਉਂ ਕਰਦੇ ਹੋ ਬਈ? ਗਿੱਲਾ ਲੀੜਾ ਰੱਖ ਲਓ, ਗਿੱਲਾ ਲੀੜਾ ਰੱਖ ਲਓ ਇਹਦੇ ਤੇ ਧੋ ਕੇ।
ਨਹੀਂ ਯਾਰ, ਗਿੱਲਾ ਮਾਰਦੇ ਆ ਬਸ। ਟਮਕੇ ਮਾਰਦੇ ਆ ਕਿਰਾ।
ਵਾਸਤੇ ਇਹਦੇ ਨਾਲ ਕੁਝ ਨਹੀਂ ਹੁੰਦਾ, ਐ ਹੋ ਜੂਗਾ ਫਿਰ ਬਸ।
ਐ ਚਲੋ
ਲੈ ਖੋਲ ਦੇ ਰਾਂ। ਮੈਂ ਖੁਦ ਬੱਸੇ ਲਾ ਲਾ। ਹੁਣ ਐ ਫਸਾ ਕੇ ਲਾਏ ਹੈਗੇ, ਫਸਾ ਕੇ ਲਾਏ।
ਕਿਆ ਝਾੜਾ ਉੱਚਾ ਕਰਕੇ ਲਾਇਆ।
ਅੱਗੇ ਤਾਂ ਹੋਰ ਕਿੰਨਾ ਕੁ ਉੱਚਾ ਕਰਿਆ।
ਹੁਣ ਤਾਂ ਬਹੁਤ ਹੈ, ਦਿਖ ਜੂਗਾ ਮਗਰ ਵੀ।
ਇੰਨਾ ਇੱਥੋਂ ਕੋ ਤੱਕਣਾ ਗੁਣੀਆਂ ਪੈਣੀਆਂ।
ਨਹੀਂ ਯਾਰ ਗੁਣੀ ਆ।
ਯੂਟਿਊਬਰ ਆ ਕੇ ਬਹੁਤ ਸੇਵਾ ਕਰਦਾ ਬੰਦਾ ਤਾਂ ਯੂਟਿਊਬਰ ਹੈ। ਇਹਦੇ ਚੈਨਲ ਨੂੰ ਤਾਂ ਜਰੂਰ ਸਬਸਕ੍ਰਾਈਬ ਯਾਰ, ਬੰਦਾ ਬਹੁਤ ਮਿਹਨਤੀ ਬੰਦਾ ਇਹ। ਮਸ਼ੀਨ ਇਹਨੇ ਸਾਰੀ ਤਿਆਰ ਕਰਾਈ ਆ, ਦੇਖੋ।
ਠੀਕ ਹੈ, ਤੇ ਇਹਨੂੰ ਕਰਦੇ
ਆਹ ਆਪਣਾ ਇਹ ਸਟੂਡੀਓ ਆਪਣਾ, ਇਹ ਵੀਡੀਓ ਵੀਡੀਓ ਬਣਾਉਂਦਾ ਰਹਿੰਦਾ।
ਤੇ ਐ ਨਾ ਵੱਡਾ ਇੱਥੋਂ ਉੱਤੋਂ ਧਰ ਲੈ ਗ੍ਰਾਈਂਡਰ ਐ।
ਇੱਥੋਂ
ਫਿਰ ਪਹਿਲਾਂ ਇਹਨੂੰ ਐ ਚੱਕ ਦੇ।
ਚਾਚਾ, ਇਧਰ ਮੇਚ ਲਾ ਕੇ ਇਧਰ ਚੱਕ ਲਾ।
ਇੱਥੋਂ ਐ ਲਾ ਦੇ।
ਤੈਨੂੰ ਕੀ ਚਾਚੇ ਨੂੰ ਚੱਕ ਦੀਏ।
ਨਿਗਾਹ ਰੱਖੇਗਾ ਪੈਰ ਤੇ ਨਾ ਘਸਾਈ ਜਾਈਂ ਗ੍ਰਾਈਂਡਰ ਥੋੜਾ ਰਹਿੰਦਾ।
ਆ ਤਾਂ ਵਧੀਆ ਕਰਦਾ ਯਾਰ, ਡੈਕ ਲਾ ਤਾਂ ਮੈਂ ਤਾਂ ਕਿ ਤੁਸੀਂ ਡੈਕ ਤੇ ਹੀ ਕਰੋ। ਮਿਸਤਰੀ ਵੀਡੀਓ ਬਣਾਉਂਦੇ ਕਿਤੇ ਉਹ ਨਾ ਹੋ ਜੇ।
ਆਹ ਐਂਗਲਾਂ ਕਰਤੀਆਂ ਫਿੱਟ ਆਪਾਂ ਵਧੀਆ।
ਠੀਕ ਹੈ ਜੀ।
ਆਹ ਟੇਪਰ ਵੜਤੀਆਂ ਇੱਥੋਂ, ਐਂ ਵੀ ਵੜਤੀ ਐ ਤੇ ਇਧਰੋਂ ਵੀ ਵੜਤੀ।
ਮਿਸਤਰੀਆਂ ਨੇ ਅੱਗ ਹੀ ਲਾ ਦੇਣੀ ਸੀ, ਬਚ ਗਏ। ਹੈ ਤਾਂ ਤਕੜੇ ਸੀਗੇ ਮਿਸਤਰੀ, ਪਰ ਕਈ ਵਾਰ ਹੋ ਜਾਂਦੀ ਮਿਸਤਰੀਆਂ ਦੇ ਸਮਝੋ ਬਾਹਰ। ਆ ਬਾਈ ਲਿਆਇਆ ਪਾਣੀ ਦੀ ਕੜਵੀ ਭਰ ਕੇ। ਖੇਸ ਨਾ ਮਚਾ ਦੇ, ਨਵਾਂ ਖੇਸ ਆ, ਗਰਮੀਆਂ 'ਚ ਇਹੀ ਕੰਮ ਲੈਣਾ।
ਗਰਮੀ ਲੈ ਕੇ ਧੁੱਪੇ ਬੈਠੇਗਾ
ਆ ਉੱਤੇ ਪਾ
ਕਿਉਂ ਵੀ?
ਏਸੀ ਚਲਾਇਆ ਕਰਾਂ, ਏਸੀ 'ਚ ਬੈਠਿਆ ਕਰਾਂ, ਕੰਫਰਟਰ ਬਣਾਵਾਂ ਇਹਨੂੰ।
ਕਰਦੀ ਬਾਈ ਉਹ ਇੱਧਰ ਇੱਧਰ ਹੋ ਗਈ ਨਾ, ਆਹ ਅੱਗੇ ਵੱਜ ਗਈ
ਅੱਗੇ ਨਹੀਂ ਮਾਰਦੇ ਕੰਜਰੀ ਅੱਡ ਗਈ ਉੱਤੇ ਤੇ ਕੰਮ ਦਾ ਜਾਂ ਫਿਰ ਲੇੜ ਵੀ।
ਆ ਮਿਸਤਰੀ ਨੇ ਬਈ ਜਿਹੜਾ ਵੈਲਡ ਕਰੀ ਇਹਨਾਂ ਨੇ ਮਸ਼ੀਨ ਤਿਆਰ ਕਰੀ ਹੈ, ਦੇਖ ਲਓ ਨਵੀਂ ਨੂੰ ਫੇਲ ਕਰਦੀ ਹੈ। ਬਾਕੀ ਪਤਾ ਤਾਂ ਲੱਗਦਾ ਹੀ ਨਹੀਂ ਕਿਸੇ ਨੂੰ ਨਵੀਂ ਹੈ ਕਿ ਪੁਰਾਣੀ ਹੈ। ਟਰੈਕਟਰ ਦਾ ਭਾਵੇਂ ਤੁਹਾਡਾ ਪੁਰਾਣਾ ਜ਼ਰੂਰ ਦੇ ਜੇ, ਮਸ਼ੀਨ ਤਾਂ ਨਹੀਂ ਦਿਸਦੀ। ਪੂਰੀਆਂ ਫੁੱਲ ਝੜੀਆਂ ਬਣਾਈ ਜਾਂਦੇ ਆ ਇਹ ਤਾਂ।
ਸੁਖਮਣੀ ਵਾਲ ਤਾਂ ਲਾਈ ਸੀ ਵਿਚਾਰਿਆਂ ਦੀ ਮਸ਼ਹੂਰੀ ਖਤਮ ਕਰਤੀ ਯਾਰ ਉਹਨਾਂ ਦੀ ਤਾਂ। ਇੱਕ ਦੋ ਛਤਰੀਆਂ ਵਿਕਦੀਆਂ ਉਹਨਾਂ ਦੀਆਂ ਸੀਗੀਆਂ, ਪਰ ਇਹ ਮਸ਼ਹੂਰੀ ਆਪਾਂ ਹੀ ਖਾ ਗਏ ਇਹਨਾਂ ਦੀ।
ਰੁਪਈਏ ਅਸੀਂ ਤਾਂ ਮਸ਼ਹੂਰੀ ਨਹੀਂ ਅਸੀਂ ਕਰੀਏ ਹੈ। ਆਂਦੇ ਸਟਿੱਕਰ ਨਹੀਂ ਪੱਟੀ ਦਾ, ਆਂਦੇ ਸਟਿੱਕਰ ਨਹੀਂ ਪੱਟੀ ਦਾ, ਖੜਦਾ ਹੀ ਨਹੀਂ ਇਹਦਾ।
ਆਹ ਤਾਂ ਮਿਸਤਰੀ ਨੇ ਤਾਂ ਜਮਾ ਹੀ ਨਹੀਂ ਯਾਰ ਉਹ ਕਰਤਾ ਯਾਰ।
ਆ ਜਾਂਦਾ ਇਹ।
ਆਏ ਨਾ ਕਰੋ ਯਾਰ, ਉਹਨਾਂ ਨੂੰ ਗੁੱਸਾ ਕਰੂਗਾ ਨੰਬਰ। ਉਹਨਾਂ ਨੂੰ ਜੇ ਪਤਾ ਲੱਗ ਗਿਆ ਨਾ, ਗੁੱਸਾ ਕਰ ਜਾਣਗੇ।
ਬਾਈ ਆ ਸੁਖਮਣੀ ਵਾਲਿਆਂ ਨੂੰ, ਜੇ ਸੁਖਮਣੀ ਵਾਲਿਆਂ ਨੂੰ ਬੇਨਤੀ ਹੈ, ਜੇ ਸਾਡੀ ਵੀਡੀਓ ਦੇਖਣਗੇ ਨਾ ਤਾਂ ਉਹਨਾਂ ਨੂੰ ਇਹ ਹੈ ਕਿ ਆ ਜਿਹੜੇ ਸਟicker ਵਗੈਰਾ ਲਾਉਂਦੇ ਆ ਨਾ, ਇਹ ਤਾਂ ਜਾਂ ਤਾਂ ਮਗਰਾੜ ਦੇ ਥੱਲੇ ਜੇ ਲਾਇਆ ਕਰਨ ਜਾਂ ਅੰਦਰਲੀ ਸਾਈਡ ਵੀ ਥੱਲੇ ਹੀ ਲਾਇਆ ਕਰਨ, ਉੱਚੇ ਨਾ ਲਾਇਆ ਕਰਨ, ਕਿਉਂਕਿ ਇਹ ਡੈਕ ਵਗੈਰਾ ਫਿੱਟ ਕਰਦੇ ਆ ਨਾ ਉਦੋਂ ਮੱਚ ਜਾਂਦੇ ਆ। ਜਾਂ ਜਿਹੜੇ ਉਤਲੇ ਪੱਤੇ ਜੇ ਹੈਗੇ, ਜਿਹੜੇ ਆ ਉਤਲੇ ਪਾਸੇ ਜਿਹੜੀਆਂ ਟੀ ਬੋਲ ਦਿੰਦੇ ਆ ਆਪਾਂ ਛਤਰੀ ਕਸਣ ਵਾਸਤੇ, ਉਹਨਾਂ ਦੇ ਉੱਤੇ ਲਾ ਦਿਆ ਕਰਨ।
ਭਾਈ ਮੱਤ ਕੌਣ ਜਾਂਦਾ ਸੁਖਮਣੀ ਵਾਲੇ ਕਿ ਸਟਿੱਕਰ?
ਨਹੀਂ, ਇਹ ਤਾਂ ਫਿਰ ਰਿਵਿਊ ਵਿਚਾਰਿਆਂ ਨੂੰ ਨਹੀਂ ਪਤਾ ਹੋਣਾ ਐ ਵੀ ਐ ਹੁੰਦਾ ਸਿਸਟਮ। ਉਹ ਐਂ ਸੋਚਦੇ ਹੋਣੇ ਵੀ ਡੈਕ ਹੀ ਲੱਗੂ ਮਸਾਂ, ਇਹਨਾਂ ਦਾ ਛਤਰੀ ਮਸਾਂ ਲੱਗੀ ਵਿਚਾਰੇ, ਡੈਕ ਡੁੱਕ ਤੋਂ ਜਦੋਂ ਲੱਗੂ ਉਦੋਂ ਦੇਖੀ ਜਾਊਗੀ।
ਚਲੋ ਸੇਵਕਾ, ਕੰਮ ਖਤਰੇ ਵਾਲਾ ਹੀ ਹੈ।
ਅੱਗ ਹੀ ਲਾਤੀ ਓਏ ਬਾਈ ਯਾਰ, ਤੁਸੀਂ ਮਿਸਤਰੀ ਕਿੱਥੋਂ ਬਾਈ ਮਿਸ ਕੰਮ ਸਿੱਖਿਆ ਹੈ ਜਾ?
ਪਾਣੀ ਪਾ ਦੇ। ਇਹੋ ਜਿਹਾ।
ਹਾਂ।
ਚੱਲ ਉਹ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਹੈ।
ਆਪਾਂ ਫੁੱਟਬਾਲ ਫੁੱਟਬਾਲ ਕਿਉਂ
ਬਸ ਇੱਥੇ ਨਾ ਪਾਣੀ ਪਾ।
ਬਸ ਯਾਰ, ਐ ਨਾ ਇੰਨਾ ਨਾ ਤੂੰ ਕਰ ਯਾਰ, ਤੂੰ ਬਾਹਲੀ ਸੇਵਾ ਨਿਭਾਉਣ ਲੱਗ ਗਿਆ।
ਲੈ ਦੇ ਦੇ। ਲੈ ਦੇ ਤੇਰੀ ਪੱਤੀ ਇਧਰੋਂ।
ਲੈ ਵੀ ਮੁੰਡਿਓ, ਡੈਕ ਹੁਣ ਆਪਾਂ ਕਸਣ ਲੱਗ ਗਏ ਆ। ਡਨ ਹੋ ਗਿਆ ਆਪਣਾ ਕੰਮ ਸਾਰਾ। ਜ਼ੋਰ ਬਹੁਤ ਲੱਗ ਗਿਆ ਐਤਕੀ, ਪਰ ਚਾਅ ਵੀ ਸੀਗਾ ਡੈਕ ਦਾ, ਫਿਰ ਜ਼ੋਰ ਪਤਾ ਹੀ ਨਹੀਂ ਲੱਗਿਆ ਯਾਰ। ਚਾਬੀ ਵੀ ਨੀ ਲੱਗਦੀ 13 ਨੰਬਰ ਦਿਓ ਸਹੀ। ਹੁਣ ਕਹਿੰਦੇ ਪਹਿਲਾਂ ਹੀ ਡੈਕ ਚਲਾ ਕੇ ਦੇਖਣਾ ਹੈ। ਤਾਰ ਤਾਂ ਹਾਂ ਬਈ ਆ ਇੱਧਰ ਪਈ ਹੈ ਉਹ ਪਿੱਛੇ ਉਹ ਡੈਕ, ਪਰ ਅਸੀਂ ਗਾਂ ਹੱਲ ਗਈ ਸੀ, ਪਰਸੋਂ ਹੀ ਚਲਾ ਕੇ ਦੇਖਿਆ ਸੀਗਾ। So that's why we can not. ਹਾਂ, ਹੱਲ ਗਈ ਸੀ, ਕਹਿੰਦੇ ਬੂਫਰਾਂ ਦੀ ਆਵਾਜ਼ ਦਾ ਕਰਕੇ ਸਿਸਟਮ ਖਰਾਬ ਹੋ ਗਿਆ ਸੀਗਾ, ਤਾਂ ਕਰਕੇ ਮੁੰਡਿਆਂ ਦੀ ਫਰਮਾਇਸ਼ ਨੂੰ ਪੂਰਾ ਨਹੀਂ ਕਰ ਸਕਦੇਗੇ।